ਸਾਕਾ ਨੀਲਾ ਤਾਰਾ ਜੂਨ 84 ਨਾ ਭੁੱਲਣਯੋਗ ਵਰਤਾਰਾ ਸਿੱਖਾਂ ਦੇ ਮਨ ਤੇ ਡੂੰਗਾ ਅਸਰ ਤੇ ਇੱਕ ਅੱਲਾ ਜਖਮ ਜਿਹਦੇ ਬਾਰੇ ਚਰਚਾ ਚੱਲਦੀ ਆ ਕਿ ਭੁੱਲ ਜਾਣਾ ਚਾਹੀਦਾ ਪਰ ਇਹ ਨਾ ਭੁੱਲਣ ਵਾਲੀ ਗੱਲ ਜਿਹੜੀ ਆ ਇਹ ਦੁਨੀਆ ਦੇ ਸਾਹਮਣੇ ਆ ਜਦੋਂ ਵੀ ਇਹ ਦਿਨ ਆਉਂਦੇ ਆ ਉਦੋਂ ਕਈ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਜਿਵੇਂ ਹੁਣ ਇੱਕ ਉਸ ਸਮੇਂ ਦੇ ਸਮਕਾਲੀ ਜਰਨਲ ਸ਼ਰਮਾ ਨੇ ਇੱਕ ਖੁਲਾਸਾ ਕੀਤਾ ਕਿ ਉਦੋਂ ਫੌਜੀ ਕੁਝ ਅਫਸਰਾਂ ਨੇ ਹਮਲਾ ਕਰਨ ਤੋਂ ਕਿਨਾ ਨਾ ਕਰ ਦਿੱਤੀ ਸੀ ਤੇ ਇਸ ਕਰਕੇ ਜਨਰਲ ਵੈਦਿਆ ਨੂੰ ਕਮਾਂਡ ਦੇ ਕੇ ਜਿਹੜਾ ਇਹ ਹਮਲਾ ਕਰਵਾਇਆ ਗਿਆ ਪਰ ਅਸੀਂ ਇਸ ਗੱਲ ਲਈ ਪੂਰਨ ਤੌਰ ਤੇ ਉਤੇ ਸਮਝਦੇ ਵੀ ਆ ਭਾਵੇਂ ਕਿ ਜਨਰਲ ਸ਼ਰਮਾ ਨੇ 41 ਸਾਲ ਬਾਅਦ ਇਸ ਗੱਲ ਦਾ ਖੁਲਾਸਾ ਕੀਤਾ ਜਿਸ ਤੇ ਇਤਰਾਜ਼ ਵੀ ਚੁੱਕੇ ਜਾ ਰਹੇ ਨੇ ਤੇ ਸਵਾਲ ਵੀ ਨੇ ਪਰ ਸਿੱਖਾਂ ਨੇ ਇਹ ਗੱਲ ਮੁੜ ਤੋਂ ਕਲੀਅਰ ਕਰਤੀ ਸੀ ਕਿ ਇੰਦਰਾ ਗਾਂਧੀ ਦਾ ਆਪਣਾ ਇੱਕ ਸਿਆਸੀ ਫੈਸਲਾ ਸੀ ਕਿ ਸਿੱਖਾਂ ਨੂੰ ਮਾਰ ਕੇ ਦੇਸ਼ ਦੀ ਬਹੁਗਿਣਤੀ ਲੋਕਾਂ ਨੂੰ ਆਪਣੇ ਨਾਲ ਜੋੜਨਾ ਜਿਹਦੇ ਵਿੱਚ ਕਾਰਨ ਕੀ ਬਣਿਆ ਕਿ ਐਮਰਜੈਂਸੀ ਦੇ ਵਿੱਚ ਵੱਡਾ ਉਸ ਨੂੰ ਮਾਰ ਪਈ ਤੇ ਉਹਨੂੰ ਸ਼ਿਕਸ਼ਤ ਹੋਈ ਸੀ ਸੋ ਇੰਦਰਾ ਤੇ ਗਾਂਧੀ ਪਰਿਵਾਰ ਦੀ ਜ਼ਹਿਨੀਅਤ ਦੇ ਵਿੱਚ ਸਿੱਖਾਂ ਦੇ ਖਿਲਾਫ ਬਹੁਤ ਪਹਿਲਾਂ ਤੋਂ ਜਿਹੜੀਆਂ ਇਹ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਜਿਹਦੇ ਕਰਕੇ ਪੰਜਾਬ ਨਾਲ ਵਿਤਕਰਾ ਤੇ ਸਿੱਖਾਂ ਨਾਲ ਵਿਤਕਰਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੁੰਦਾ ਆਇਆ ਸੋ ਇਹ ਜਰਨਲ ਸ਼ਰਮਾ ਵੱਲੋਂ ਤੇ ਹੋਰ ਵੀ ਕਈ ਸਿੱਖ ਜਰਨਲਾਂ ਵੱਲੋਂ ਅੱਜ ਇਹ ਗੱਲ ਦੱਸੀ ਗਈ ਕਿ ਉਹਨਾਂ ਨੇ ਕਿਹਾ ਸੀ ਕਿ ਫੌਜ ਜਿਹੜੀ ਆ ਇਹ ਕਿਸੇ ਵੀ ਰਾਜਨੀਤਿਕ ਅ ਅਰਜੰਡੇ ਤੇ ਕੰਮ ਨਹੀਂ ਕਰੇਗੀ ਇਹ ਜਵਾਬ ਦੇ ਸਕਦੀ ਆ ਪਰ ਇੰਦਰਾ ਗਾਂਧੀ ਨੇ ਆਪਣੇ ਕੁਝ ਵਫਾਦਾਰਾਂ ਨੂੰ ਲਾਇਆ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਟੈਂਕ ਤੋਪ ਚਾੜਨੇ ਪਏ ਕਿਉਂਕਿ ਵੱਡੀ ਪੱਧਰ ਤੇ ਸਿੱਖ ਜਜ਼ਬਾ ਜਿਹੜਾ ਭੜਕ ਗਿਆ ਸੀਗਾ ਸੋ ਇਹ ਜਿਹੜਾ ਜ਼ਖਮ ਹੈ ਇਹ ਕਦੇ ਵੀ ਨਾ ਭਰਨ ਵਾਲਾ ਤੇ ਅਸੀਂ ਇਸ ਗੱਲ ਨੂੰ ਪੂਰਨ ਤੌਰ ਤੇ ਸਮਝਦੇ ਹਾਂ ਕਿ ਇਹ ਇੰਦਰਾ ਗਾਂਧੀ ਦਾ ਸਿੱਖ ਵਿਰੋਧੀ ਏਜੰਡਾ ਤੇ ਆਪਣਾ ਸਿਆਸਤ ਨੂੰ ਬਚਾਉਣ ਵਾਸਤੇ ਸਿਆਸਤ ਨੂੰ ਕਾਇਮ ਕਰਨ ਵਾਸਤੇ ਇਹ ਜਿਹੜਾ ਹਮਲਾ ਕੀਤਾ ਗਿਆ